ਫਾਇਰ ਬ੍ਰਿਗੇਡ ਨੇ, ਕੋਈ ਪਬਲਿਕ ਨੇ ਜ਼ੋਰ ਲਾ ਕੇ, ਕਿਸੇ ਨੇ ਪਾਣੀ, ਕਿਸੇ ਨੇ ਸੋਟਾ, ਕਿਸੇ ਨੇ ਕੋਈ ਮਿੱਟੀ ਪਾ ਪਾ ਤਵੇ ਪਾਏ, ਕੋਈ 10-15 ਟਰੈਕਟਰ ਇਕੱਠੇ ਹੋ ਗਏ ਨੇ।
ਜੀ ਹਾਂ, ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇੱਕ ਪੈਲੀ ਨੂੰ ਅੱਗ ਲੱਗ ਜਾਂਦੀ ਹੈ, ਜਿਸ ਦੇ ਵਿੱਚ 2 ਏਕੜ ਦੀ ਫਸਲ ਅਤੇ 4 ਏਕੜ ਨਾੜ ਸੜ ਕੇ ਹੋ ਜਾਂਦਾ ਸਵਾਹ। ਟਰੈਕਟਰਾਂ ਦੀ ਮਦਦ ਦੇ ਨਾਲ ਬਾਕੀ ਫਸਲ ਨੂੰ ਬਚਾਇਆ। ਜੇ ਦੇਖ ਸਕਦੇ ਹੋ ਤੁਸੀਂ ਵੀ ਮੌਕੇ ਦੀਆਂ ਤਸਵੀਰਾਂ। ਅੱਗ ਲੱਗਣ ਦਾ ਕਾਰਨ, ਆਓ ਆਪਾਂ ਕਿਸਾਨ ਵੀਰਾਂ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਜੀ ਹਾਂ, ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਖੜੀ ਕਣਕ ਦੀ ਪੂਰੀ ਤਰ੍ਹਾਂ ਪੱਕੀ ਫਸਲ ਨੂੰ ਅੱਗ ਆਪਣੀ ਚਪੇਟ ਦੇ ਵਿੱਚ ਲੈ ਲੈਂਦੀ ਹੈ। ਹਾਲਾਂਕਿ ਅੱਗ ਦੇ ਕਾਰਨਾਂ ਦਾ ਪਤਾ ਨਹੀਂ ਲੱਗਿਆ, ਪਰ ਫਿਰ ਵੀ ਪਿੰਡ ਦੇ ਵਿੱਚ ਜਿਹਨੂੰ ਜਿਹਨੂੰ ਪਤਾ ਲੱਗਿਆ ਗਿਆ ਤਾਂ ਖੇਤਾਂ ਦੇ ਵਿੱਚ ਦੌੜਦਾ ਗਿਆ। ਕਿਸੇ ਨੇ ਬਾਲਟੀਆਂ ਭਰ ਭਰ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਕਈਆਂ ਨੇ ਟਰੈਕਟਰ ਪਿੱਛੇ ਹੱਲ ਦੇ ਕੋਈ ਤਵੇ ਲੈ ਕੇ ਆਇਆ ਤਾਂ ਤੇ ਅੱਗ ਦੇ ਵਿੱਚ ਵੜ ਕੇ ਵਾਹੁਣਾ ਸ਼ੁਰੂ ਕਰ ਦਿੱਤਾ। ਕੁਝ ਹੀ ਦੇਰ ਬਾਅਦ ਗੁਰਦਾਸਪੁਰ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਪਹੁੰਚ ਗਈਆਂ। ਅੱਗ ਨੂੰ ਜ਼ਿਆਦਾ ਫੈਲਣ ਦੇ ਵਿੱਚ ਕਾਮਯਾਬੀ ਹਾਸਲ ਹੋਈ ਤੇ ਫਿਰ ਵੀ 2 ਕਿੱਲੇ ਦੇ ਕਰੀਬ ਕਣਕ ਸੜ ਕੇ ਸਵਾਹ ਹੋ ਗਈ, ਜਦਕਿ 4.5 ਕਿੱਲੇ ਦੇ ਕਰੀਬ ਨਾੜ ਵੀ ਸੜ ਕੇ ਸਵਾਹ ਹੋ ਗਿਆ, ਜਿਸ ਤੋਂ ਤੂੜੀ ਬਣਨੀ ਸੀ।
ਮੇਰਾ ਪਿੰਡ ਮੇਰਾ ਖੋਖਰ ਤੇ ਅੱਗ ਲੱਗੀ ਵੇਖੀ ਸੀ ਸਾਂ। ਪਿੰਡ ਨੇ ਰੌਲਾ ਪਾਇਆ ਤੇ ਅਸੀਂ ਭੱਜੇ ਟਰੈਕਟਰ ਲੈ ਕੇ ਤੇ ਦੌੜੇ ਆਏ ਆ ਫਿਰ ਅਸੀਂ। ਹੋਰ ਬਾਕੀ ਸੰਗਤ ਸਾਰੀ ਆ ਗਈ ਆ, ਰੋਡ ਲੱਗਦੀ, ਰੋਡ ਵਾਲੇ ਵੀ ਆ ਗਏ, ਸਾਰੇ ਇਕੱਠੇ ਹੋ ਗਏ। ਹੁਣ ਤੈਨੂੰ ਫਾਇਰ ਬ੍ਰਿਗੇਡ ਨੂੰ ਫੋਨ ਕਰਤਾ, ਉਹ ਵੀ ਗੱਡੀਆਂ ਲੈ ਕੇ ਆ ਗਏ ਨੇ, ਨਹੀਂ ਤੇ ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀਗਾ।
ਕਿੱਦਾਂ ਬੁਝਾਈ ਹੈ ਫਿਰ ਫਾਇਰ ਬ੍ਰਿਗੇਡ?
ਫਾਇਰ ਬ੍ਰਿਗੇਡ ਨੇ, ਕੋਈ ਪਬਲਿਕ ਨੇ ਜ਼ੋਰ ਲਾ ਕੇ, ਕਿਸੇ ਨੇ ਪਾਣੀ, ਕਿਸੇ ਨੇ ਸੋਟਾ, ਕਿਸੇ ਨੇ ਕੋਈ ਮਿੱਟੀ ਪਾ ਪਾ ਤਵੇ ਪਾਏ, ਕੋਈ 10-15 ਟਰੈਕਟਰ ਇਕੱਠੇ ਹੋ ਗਏ ਨੇ ਫਿਰ। ਹਾਂਜੀ।
ਵੇਖਿਆ ਵਾਹਿਆ ਵੀ ਗਿਆ ਸਾਰਾ, ਮਤਲਬ ਵਾਹ ਕੇ ਅੱਗ ਨੂੰ?
ਵਾਹ ਕੇ ਹੱਲਾਂ ਪਾਈਆਂ, ਤਵੇ ਪਾਏ, ਜਿੱਦਾਂ ਜਿਸ ਤਰ੍ਹਾਂ ਕਿਸੇ ਦਾ ਰੋਹ ਆਇਆ ਸਭ ਕੀਤਾ ਜੀ ਕਿਸੇ ਨੇ।
ਤੇ ਕਿੰਨਾ ਕੁ ਨੁਕਸਾਨ ਹੈ, ਕਿੰਨੀ ਫਸਲ ਸੀ ਔਰ ਕਿੰਨੀ ਨਾੜ ਸੀ?
ਨਾੜ 4.5 ਕਿੱਲੇ ਨਾੜ ਸੀਗਾ। ਤੇ ਕਣਕ ਤਕਰੀਬਨ 1.5, 2 ਕਿੱਲੇ ਦੇ ਲਾਗੇ ਛਾਗੇ ਆ। ਤੇ ਬਾਕੀ ਟਰੈਕਟਰਾਂ ਵਾਹ ਭੰਤੀ ਆ, ਵਾਹਤੀ ਸਾਰੀ, ਉਹ ਵੀ ਬੇਕਾਰ ਹੋ ਗਈ ਹੁਣ।
ਕਿੰਨਾ ਕੁ ਨੁਕਸਾਨ ਹੋਇਆ ਟੋਟਲ?
ਨੁਕਸਾਨ 2 ਕਿੱਲੇ ਦਾ ਹੋ ਗਿਆ ਜੀ।
2 ਕਿੱਲੇ ਕਣਕ ਦਾ?
ਹਾਂਜੀ।
ਤੇ ਹੋਰ ਵੀ ਕੁਝ ਹੈ?
ਕੁਛ ਆ ਟਰੈਕਟਰ ਨੂੰ ਅੱਗ ਲੱਗ ਗਈ। ਮੈਨੂੰ ਵੀ ਅੱਗ ਲੱਗੀ, ਮੈਂ ਵੀ ਸੜ ਲਿਆ ਵਿੱਚ, ਮਸਾਂ ਮੈਨੂੰ ਕੱਢਿਆ ਬਾਹਰ ਲੋਕਾਂ ਨੇ।
ਵਾਹੁੰਦੇ ਵਾਹੁੰਦੇ?
ਹਾਂਜੀ, ਵਾਹੁੰਦੇ ਵਾਹੁੰਦੇ।
ਕੀ ਮੰਗ ਕਰਦੇ ਹੋ, ਪ੍ਰਸ਼ਾਸਨ ਵੱਲੋਂ ਆਇਆ ਕੋਈ?
ਨਹੀਂ, ਪ੍ਰਸ਼ਾਸਨ ਵੱਲੋਂ ਕੋਈ ਨਹੀਂ ਤੱਕ, ਪਟਵਾਰੀ ਗਰਦੌਰ ਸਾਹਿਬ ਆਏ ਸੀਗੇ।
ਦੇਖ ਕੇ ਮੁਆਵਜ਼ਾ?
ਹਾਂ, ਉਹ ਵੇਖ ਕੇ ਲਿਖ ਕੇ ਲੈ ਗਏ ਨੇ ਉਹ।
ਹਾਂ। ਕੀ ਮੰਗ ਕਰਦੇ ਹੋ ਹੁਣ?
ਮੰਗ ਸਾਨੂੰ ਇਹੋ ਚਾਹੀਦਾ, ਸਾਡੇ ਇਨਸਾਫ ਚਾਹੀਦਾ ਸਾਨੂੰ ਤੇ ਨਾਲੇ ਮੁਆਵਜ਼ਾ ਮਿਲ ਜਾ ਸਾਨੂੰ।
ਕਿੰਨੀ ਜ਼ਮੀਨ ਆ ਆਪਣੀ ਔਰ ਕਦੋਂ ਤੋਂ ਵਾਹ ਰਹੇ ਹੋ?
ਜ਼ਮੀਨ ਮੇਰੇ ਸਾਰੀ 2.5 ਕਿੱਲੇ ਆ ਜੀ ਆਪਣੀ, 2.5, 2.75 ਕਿੱਲੇ।
ਆਪਣੀ, ਆਪਣੇ ਨਾਂ?
ਆਪਣੇ ਨਾਂ। ਸਾਡੀ ਇਕੱਠੀ ਆ, ਭਰਾਵਾਂ ਦੀ ਵੰਡ ਆ ਵੱਖੋ ਵੱਖ, ਤੇ ਇੱਕ ਥਾਂ ਮੈਂ ਇਕੱਠਾ ਵਾਹੁਣ ਡਿਆ, ਉਧਰ ਨੰਬਰ ਮੇਰੇ ਉਧਰ ਵੀ ਹੈਗੇ ਨੇ।
ਤੇ ਸਾਰੀ ਕਣਕ ਹੀ ਸੀ ਜਾਂ
ਸਾਰੀ ਕਣਕ, ਸਾਰੀ ਕਣਕ ਹੀ ਜੀ।
ਕਣਕ ਸੜ ਗਈ ਹੈ ਸਾਰੀ?
ਹਾਂਜੀ, ਨਹੀਂ, ਰਹਿ ਗਈ ਥੋੜੀ ਬਚੀ ਹੋਈ ਤੇ ਬਾਕੀ ਸੜ ਗਈ ਹੈ।
ਕਿੰਨੀ ਕੁ ਸੜੀ ਹੈ?
1.75 ਕਿੱਲੇ ਦੇ, ਦੋ ਦੇ ਲਾਗੇ ਸਾਰੀ ਸੜ ਗਈ ਹੈ। ਕੋਈ ਖਰਾਬ ਹੋ ਗਈ, ਟਰੈਕਟਰਾਂ ਕਰਤੀ ਹੈ।
ਹਰਜੰਤ ਸਿੰਘ ਆ ਜੀ, ਪਿੰਡ ਖੋਖਰ ਦਾ ਸਰਪੰਚ। ਤੇ ਜਦੋਂ ਆਪਾਂ ਉਹ ਕੋਠੇ ਤੇ ਦੇਖ ਰਹੇ ਸਾਹਮਣੇ ਤੇ ਅੱਗ ਲੱਗੀ, ਸਾਰਾ ਪਿੰਡ ਇਕੱਠਾ ਹੋ ਕੇ ਪੈ ਗਿਆ, ਅੱਗ ਬੁਝਾਈ ਹੈ ਬੜੇ ਜ਼ੋਰ ਨਾਲ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਈਆਂ, ਕੋਲਾਂ ਬੋਟ ਪਿੰਡਾਂ ਦੇ ਟਰੈਕਟਰ ਵੀ ਆ ਗਏ, ਸਾਰਿਆਂ ਨੇ ਬੜਾ ਜ਼ੋਰ ਲਾ ਕੇ ਤੇ ਅੱਗ ਬੁਝਾਈ ਆ ਤੇ ਨੁਕਸਾਨ ਕਾਫੀ ਹੋ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਕਣਕ ਦੇ ਇਹਨਾਂ ਦੇ 1.5 ਤੋਂ 1.75 ਕਿੱਲੇ ਤੱਕ ਕਣਕ ਸੜ ਗਈ ਏ, ਕੋ ਟਰੈਕਟਰ ਨਾਲ ਭੱਜ ਗਈ ਆ ਤੇ ਕੋ ਨਾੜ ਛੜਿਆ, ਕੋਈ 4.5 5 ਕਿੱਲੇ ਨਾੜ ਸੜ ਗਿਆ ਜੀ।
ਇੱਕੋ ਬੰਦੇ ਦੀ ਕਣਕ ਸੀ?
ਹਾਂ, ਕਣਕ ਇਹਨਾਂ ਦੀ ਸੰਤੋਖ ਸਿੰਘ ਹੋਣਾ ਦੀ ਸੀ ਤੇ ਬਾਕੀ ਉਹ ਠੇਕੇ ਤੇ ਪੈਲੀ ਲਈ ਸੀ ਕਿ ਉਹ ਜਿਹਨੇ ਉਹਦਾ ਨਾੜ ਸੜਿਆ, ਮਲਕੀਤ ਸਿੰਘ ਦਾ।
ਨਾੜ ਕਿੰਨਾ ਕੁ ਟੋਟਲ?
ਨਾੜ 4.5 ਕਿੱਲੇ ਨਾੜ ਸੜ ਗਿਆ।
ਕਿੰਨੀ ਕੁ ਤੂੜੀ ਨਿਕਲ ਸਕਦੀ ਹੈ ਇਹਦੇ ਤੋਂ?
ਤੂੜੀ ਦੀਆਂ ਵੇਖੋ ਜੀ 9-10 ਟਰਾਲੀਆਂ ਨਿਕਲ ਸਕਦੀਆਂ ਸੀ।
450?
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਹੁਣ?
ਮੰਗ ਇਹੋ ਜੀ, ਵੇਖੋ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ ਜਿੰਨੀ ਹੋ ਸਕਦੀ ਹੈ ਵੱਧ ਤੋਂ ਵੱਧ।
ਸਿਰਫ ਹੈ ਹੀ ਜ਼ਮੀਨ ਹੈ ਇਹਨਾਂ ਕੋਲ? ਜਾਂ ਹੋਰ ਵੀ?
ਜ਼ਮੀਨ ਇਹਨਾਂ ਕੋਲ 2.5-3 ਕਿੱਲੇ ਸਾਰੀ ਵੱਧ ਤੋਂ ਵੱਧ ਜਿੰਨੀ ਟੋਟਲ ਹੈਗੀ ਆ, ਤੇ ਗੁਜ਼ਾਰਾ ਮਸਾਂ ਹੋ ਰਿਹਾ ਇੰਨੇ ਕੁ।
ਮੇਰਾ ਨਾਮ ਹਿੰਮਤ ਕੁਮਾਰ ਡਰਾਈਵਰ। ਫੋਨ ਆਇਆ ਸੀ ਵੀ ਇੱਦਾਂ ਖੋਖਰ ਪਿੰਡ 'ਚ ਨਾ ਅੱਗ ਲੱਗੀ ਹੋਈ ਆ ਤੇ ਸਕੂਲ ਕੈਮਰੀ ਸਕੂਲ ਦੇ ਸਾਹਮਣੇ, ਤੇ ਆਪਣਾ ਫਾਇਰ ਬ੍ਰਿਗੇਡ ਲੈ ਕੇ ਜਲਦੀ ਪਹੁੰਚੋ। ਅਸੀਂ ਹਾਰਡਲੀ 5-7 ਮਿੰਟ 'ਚ ਹੀ ਆ ਗਏ ਇੱਥੇ, ਆ ਕੇ ਤੇ ਅੱਗ ਤੇ ਕਾਬੂ ਹੋਇਆ। ਅੱਗ ਬਹੁਤ ਜ਼ਿਆਦਾ ਸੀ, ਭਿਆਨਕ ਅੱਗ ਸੀ। ਜੇ ਅਸੀਂ ਲੇਟ ਹੋਏ ਤਾਂ ਕਾਫੀ ਨੁਕਸਾਨ ਹੋਣਾ ਸੀ।
ਕਿੰਨੀਆਂ ਗੱਡੀਆਂ ਆਈਆਂ ਜੀ?
ਗੱਡੀ ਇੱਕ ਆਈ ਪਹਿਲੇ, ਇੱਕ ਬਾਅਦ ਚੋਂ ਆਈ ਹੈ, ਛੋਟੀ ਗੱਡੀ ਆਈ ਤੇ ਉਦੋਂ ਅੱਗ ਦਾ ਕੰਟਰੋਲ ਹੋ ਗਿਆ।
ਕਿੰਨਾ ਕੁ ਰਕਬਾ ਦੱਸ ਰਿਹਾ ਜੀ?
ਰਕਬਾ ਜੀ 5 ਕੁ ਕਿੱਲੇ ਨਾੜ ਦੱਸਣ ਦੇ ਨੇ ਤੇ ਕਿੱਲਾ ਕੁ ਕਣਕ ਦੱਸਣ ਦੇ, ਟਰੈਕਟਰਾਂ ਨਾਲ ਤਹਿਸ ਨਹਿਸ ਹੋ ਗਿਆ ਉਹਦਾ।
ਕੋਈ ਕਾਰਨਾਂ ਦਾ ਪਤਾ ਲੱਗਾ ਅੱਗ ਦਾ ਲੱਗਣ ਦਾ?
ਅੱਗ ਦਾ ਜੀ ਉਹ ਪਿੰਡ ਵਾਲੇ ਦੱਸ ਸਕਦੇ, ਉਹ ਸਾਨੂੰ ਇਹਨਾਂ ਦੱਸਿਆ ਨਹੀਂ।